ਆਪ ਨੂੰ ਅੰਦਰੋਂ ਲੱਗਦਾ ਹੈ ਕਿ ਕੁਝ ਗਲਤ ਚੱਲ ਰਿਹਾ ਹੈ, ਕੁਝ ਗਲਤ ਹੋ ਰਿਹਾ ਹੈ। ਜਦੋਂ ਉਹ ਗਲਤ ਭਾਵਨਾਵਾਂ ਮਹਿਸੂਸ ਹੋ ਜਾਣ, ਦਿਲੋਂ ਉਹਨਾਂ ਨੂੰ ਮਨੁੱਖ ਐਕਸੈਪਟ ਕਰਦਾ ਹੈ, ਪ੍ਰਵਾਨ ਕਰ ਲੈਂਦਾ ਹੈ, ਤਾਂ ਉਹ ਅਵਸਥਾ ਬਣ ਜਾਂਦੀ ਹੈ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹ ਲੇਖਾ ਫਿਰ ਖਤਮ ਹੋ ਜਾਂਦਾ ਹੈ। ਆਪ ਸੁਰਤ 'ਚ ਕਦੇ ਮਹਿਸੂਸ ਕਰਿਓ, ਕਿੱਡੀ ਵੱਡੀਆਂ ਗਲਤੀਆਂ ਅਸੀਂ ਸਾਰੇ ਹੀ ਕਰਦੇ ਹੋਏ ਆ ਰਹੇ ਹਾਂ। ਬੜਾ ਕੁਝ ਸਾਥੋਂ ਗਲਤ ਹੋ ਜਾਂਦਾ ਹੈ ਜ਼ਿੰਦਗੀ 'ਚ ਚੱਲਦੇ ਹਾਂ, ਪਰ ਜਦੋਂ ਕਿਤੇ ਜਾ ਕੇ ਵੀ ਉਹ ਗੱਲ ਮਹਿਸੂਸ ਹੋ ਜਾਵੇ ਕਿ ਹਾਂ, ਇੱਥੇ ਗਲਤੀ ਹੋਈ ਸੀ, ਇੱਥੇ ਕੁਝ ਗਲਤ ਵਾਪਰ ਗਿਆ ਸੀ, ਦਿਲੋਂ ਇਨਸਾਨ ਮਹਿਸੂਸ ਕਰ ਲਵੇ। ਕਿਸੇ ਤੋਂ ਕੋਈ ਆਗਿਆ ਲੈਣ ਦੀ ਜ਼ਰੂਰਤ ਨਹੀਂ ਸਾਨੂੰ ਕਿ ਚਾਰ ਬੰਦਿਆਂ ਦੇ ਵਿੱਚ ਬੈਠ ਕਰਕੇ ਅਸੀਂ ਕਹੀਏ ਜੀ ਇੱਥੇ ਮੇਰੀ ਭੁੱਲ ਬਖਸ਼ਾਈ ਗਈ ਹੈ। ਨਹੀਂ, ਨਹੀਂ, ਕਿਤੇ ਵੀ ਕੋਈ ਲੋੜ ਨਹੀਂ। ਆਪਣੇ ਆਪ ਦੇ ਅੰਦਰ ਹੀ ਫਿਰ ਗੁਰੂ ਕੋਲੇ ਆ ਕੇ ਹੀ ਮਹਿਸੂਸ ਕਰ ਲਈਏ, ਅੰਦਰ ਬੈਠੇ ਮਹਿਸੂਸ ਕਰ ਲਈਏ ਕਿ ਪਾਤਸ਼ਾਹ ਕੁਝ ਗਲਤ ਹੋ ਗਿਆ ਹੈ, ਵਾਪਰ ਗਿਆ ਹੈ ਕੁਝ ਗਲਤ। ਤਾਂ ਫਿਰ ਧਰਮ ਰਾਏ ਦਰ ਕਾਗਦ ਫਾਰੇ, ਫਾੜ ਦਿੱਤੇ ਜੀ, ਕਿਤੇ ਵੀ ਕੋਈ ਮਰਨ ਦੀ ਗੱਲ ਨਹੀਂ। ਦੇਖ, ਗੁਰੂ ਨੇ ਤੇਰੇ ਸਾਰੇ ਲੇਖੇ ਜੋਖੇ ਖਤਮ ਕਰ ਦਿੱਤੇ, ਸਭ ਕੁਝ ਮਿਟ ਗਿਆ ਹੈ, ਸ਼ਾਂਤ ਹੋ ਗਿਆ ਹੈ ਅੰਦਰ।